ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਪੁਰਾਣੇ ਵਿਸ਼ਾ ਚਾਹੇ ਨਵਾਂ ਵਿਸ਼ਾ ਉਹਨੂੰ ਮੰਨ ਲਓ, ਆਪਾਂ ਖੜ੍ਹੇ ਹਾਂ ਸਰਦਾਰ ਨਰਿੰਦਰ ਸਿੰਘ ਜੀ ਦੇ ਖੇਤ ਵਿੱਚ, ਜਿੱਥੇ ਸਿੱਧੀ ਬਿਜਾਈ ਕੀਤੀ ਗਈ ਸੀ ਪੱਚੀ ਮਈ ਨੂੰ। ਪੱਚੀ ਮਈ ਵਾਲਾ ਝੋਨਾ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਬਿਲਕੁਲ ਮਤਲਬ ਇਹ ਆ ਵੀ ਇਹਦੇ 'ਚ ਹਜੇ ਤੱਕ ਕੋਈ ਤਾਕਤ ਵਾਲੀ ਸਪਰੇਅ ਜਾਂ ਇੱਦਾਂ ਦਾ ਕੁਛ ਵੀ ਨਹੀਂ ਕੀਤਾ ਗਿਆ, ਸਿਰਫ ਕੱਖਾਂ ਦੇ ਲਈ ਇਹ ਸਪਰੇਅ ਕੀਤੀ ਗਈ ਆ। ਅਤੇ ਬਾਕੀ ਆਪਾਂ ਅੰਕਲ ਜੀ ਹੁਣਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਵੀ ਕੀ ਉਹਨਾਂ ਨੇ ਕਿੱਦਾਂ ਇਹਦੀ ਪੈਰਵਾਈ ਸ਼ੁਰੂ ਤੋਂ ਲੈ ਕੇ ਪੱਚੀ ਮਈ ਤੋਂ ਵੀ ਕਿਵੇਂ ਕਿਵੇਂ ਸਾਂਭਿਆ ਆ। ਤੁਸੀਂ ਦੇਖ ਸਕਦੇ ਹੋ ਝੋਨਾ ਇਹ ਸੁੱਕੀ ਬਿਜਾਈ ਵਾਲਾ, ਜਿਵੇਂ ਕਣਕ ਖੜ੍ਹੀ ਹੁੰਦੀ ਆ ਉੱਦਾਂ ਹੀ ਸਿਆੜਾਂ ਦੇ ਵਿੱਚ ਪੂਰਾ ਝੋਨਾ ਖੜ੍ਹਾ, ਅਤੇ ਇੱਦਾਂ ਹੀ ਇਹਨੂੰ ਕਣਕ ਵਾਂਗੂ ਹਲਕਾ ਜਿਹਾ ਪਾਣੀ ਲਾ ਕੇ ਅਤੇ ਇਹ ਜੀਰ ਜਾਂਦਾ ਟਾਈਮ ਟੂ ਟਾਈਮ, ਯਾਨੀ ਰੀਚਾਰਜ ਹੁੰਦਾ ਪਾਣੀ ਇਹ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਈ ਗੁਰਵੀਰ। ਪਹਿਲਾਂ ਤਾਂ ਮਿਹਰਬਾਨੀ ਤੇਰੀ, ਤੂੰ ਮਤਲਬ ਇੱਦਾਂ ਦੀਆਂ ਵੀਡੀਓ ਬਣਾ ਕੇ ਜਿੰਨੇ ਵੀ ਹੈਗੇ ਆਪਦੇ ਤੇਰੇ ਚੈਨਲ ਆ ਜਾਂ ਮੈਨੂੰ ਵੀ ਬਣਾ ਕੇ ਭੇਜ ਦਿੰਦਾ, ਗਰੁੱਪਾਂ ਦੇ ਵਿੱਚ ਵੀ ਪਾਉਣਾ, ਤੂੰ ਕੋਸ਼ਿਸ਼ ਕਰ ਰਿਹਾ ਇੱਕ ਐਨਵਾਇਰਮੈਂਟ ਤੇ ਪਾਣੀ ਨੂੰ ਬਚਾਉਣ ਦੀ। ਬਹੁਤ ਬਹੁਤ ਧੰਨਵਾਦ ਤੇਰਾ। ਪਹਿਲਾਂ ਹਾਂਜੀ, ਕਰੋ ਗੱਲ।
ਧੰਨਵਾਦ ਤੁਹਾਡਾ ਵੀ ਜੀ। ਤੁਸੀਂ ਜਦੋਂ ਆਪਾਂ ਸ਼ੁਰੂਆਤ ਕੀਤੀ, ਆਪਾਂ ਗੱਲਾਂ ਬਾਤਾਂ ਵੀ ਕਰਦੇ ਹੁੰਦੇ ਸੀ ਵੀ ਐਤਕੀ ਆਪਾਂ ਐਕਸਪੈਰੀਮੈਂਟ ਕਰਨੇ ਆ, ਕਿਉਂਕਿ ਜਿਹੜਾ ਪਹਿਲਾਂ ਆਪਾਂ ਮਾਹੌਲ ਸੀਗਾ, ਆਪਾਂ ਰਵਾਇਤੀ ਖੇਤੀ ਕਰਦੇ ਸੀਗੇ।
ਹਾਂ, ਸਹੀ ਗੱਲ ਹੈ, ਸਹੀ ਗੱਲ। ਹਾਂਜੀ ਹਾਂਜੀ,
ਚਲੋ ਉਦੋਂ ਆਪਣੇ ਮਨ ਦੇ ਵਿੱਚ ਸੀ ਵੀ ਆਪਾਂ ਪੈਸਾ ਜਾਂ ਕੁਛ ਵੀ ਆਪਾਂ ਜਿਹੜਾ ਕਮਾਈ ਦੇ ਸਾਧਨ ਦੇ ਤੌਰ 'ਤੇ ਕਰਦੇ ਸੀ।
ਸਹੀ ਸਹੀ ਗੱਲ ਹੈ, ਸਹੀ ਗੱਲ,
ਐਤਕੀ ਆਪਾਂ ਸੋਚਿਆ ਸੀ ਵੀ ਕੁਛ ਵੱਖਰਾ ਕਰਨਾ, ਅਤੇ ਤੁਸੀਂ ਵੀ ਕਿਹਾ ਸੀ ਵੀ ਆਪਾਂ ਐਤਕੀ ਹਰੇਕ ਤਰ੍ਹਾਂ ਦਾ ਐਕਸਪੈਰੀਮੈਂਟ ਕਰਨਾ।
ਸਹੀ ਗੱਲ,
ਚਲੋ ਪਹਿਲੀ ਵਾਰੀ ਆਪਾਂ ਝੋਨਾ ਜਿਹੜਾ ਵਾ ਸੁੱਕੀ ਸਿੱਧੀ ਬਿਜਾਈ ਕੀਤੀ ਹੈ।
ਸਹੀ ਗੱਲ। ਹਾਂ, ਸਹੀ ਸਹੀ ਗੱਲ ਹੈ, ਸਹੀ ਗੱਲ।
ਅਤੇ ਇਹਦੇ ਵਿੱਚ ਦੱਸੋ ਜੀ ਤੁਹਾਨੂੰ ਕੀ ਕੀ ਤਕਲੀਫਾਂ, ਕੀ ਮੁਸ਼ਕਲਾਂ ਆਈਆਂ ਕੁਛ ਜੀ?
ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ ਆਈ, ਇਹ ਤਾਂ ਉਹਦੇ ਨਾਲੋਂ ਵੀ ਬਹੁਤ ਸੌਖਾ ਕੰਮ।
ਹਾਂਜੀ।
ਆਪਾਂ ਮਤਲਬ ਬਾਬੇ ਨਾਨਕ ਦੇ ਫੋਲੋਅਰ ਹਾਂ, ਉਹਨੇ ਆਪਾਂ ਨੂੰ ਦੱਸਿਆ ਨਾ ਖੇਤੀ ਕਰਨ ਦਾ, ਇਹਦੇ ਬਾਰੇ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ, ਹੈ ਨਾ, ਸਾਰਾ ਕੁਛ ਇਹਦੇ ਬਾਰੇ ਕਿਹਾ।
ਹਾਂਜੀ
ਖੇਤੀ ਨੂੰ ਉਹਨਾਂ ਨੇ ਕੀਤਾ ਅਤੇ ਖੇਤੀ ਆਪ ਵੀ ਉਹਨਾਂ ਨੇ ਕਰਕੇ ਦਿਖਾਇਆ।
ਜੀ।
ਸੱਤਰ ਬਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਖੇਤੀ ਕਰਕੇ ਦਿਖਾਈ ਆ ਵੀ ਐਵੇਂ ਰਿਟਾਇਰ ਨਹੀਂ ਹੋਣਾ, ਜਿੰਨਾ ਚਿਰ ਤੁਹਾਡੇ ਹੱਡਾਂ 'ਚ ਜਾਨ ਆ ਤੁਸੀਂ ਕਿਰਤ ਕਰਨੀ ਆ, ਨਾਮ ਜਪਣਾ ਅਤੇ ਵੰਡ ਕੇ ਛਕਣਾ। ਇਹ ਸਾਨੂੰ ਸਿਧਾਂਤ ਦਿੱਤਾ।
ਹਾਂਜੀ।
ਆਪਾਂ ਕੋਈ ਬਾਹਲੇ ਨਿਤਨੇਮੀ ਹੈ ਨਹੀਂ, ਆਪਾਂ ਮ ਜੋ ਮਾੜਾ ਮੋਟਾ ਉਹਦੇ ਬਾਬੇ ਨਾਨਕ ਦੇ ਉਹਦੀ ਆਈਡੀਓਲੋਜੀ ਉਹਨੂੰ ਫੋਲੋ ਕਰਕੇ ਆਪਾਂ ਲੱਗੇ ਹਾਂ।
ਜੀ।
ਸਭ ਕੁਛ ਹੀ ਕੀਤਾ ਆਪਾਂ, ਉਹੋ ਜਿਹੇ ਬੰਦੇ ਆਪਾਂ ਆਮ ਸਮਾਜ ਵਾਲੇ ਬੰਦੇ ਹਾਂ, ਪੂਰਾ ਰੱਜ ਕੇ ਆਪਾਂ ਘਾਣ ਕੀਤਾ। ਐਵੇਂ ਇਹ ਬਣੇ ਫਿਰੀਏ ਵੀ ਆਪਾਂ ਹੁਣ ਬਹੁਤ ਇੱਧਰਲੇ ਪਾਸੇ ਤੁਰੇ ਹਾਂ, ਹੁਣ ਮਨ ਕੀਤਾ ਤਾਂ ਇੱਧਰਲੇ ਪਾਸੇ ਆਉਣਾ ਚਾਹੀਦਾ। ਜ਼ਮੀਨ 'ਚੋਂ ਬਹੁਤ ਕੁਛ ਲੈ ਲਿਆ ਯਾਰ, ਬਹੁਤ ਕੁਛ ਕੱਢ ਲਿਆ, ਬਹੁਤ ਕਮਾਈ ਕਰ ਲਈ, ਬਹੁਤ ਇਹਨੇ ਕੁਛ ਦੇ ਦਿੱਤਾ।
ਬਹੁਤ ਬਹੁਤ ਕਮਾਈ ਕਰ ਲਈ। ਹਾਂਜੀ
ਹੁਣ ਆਪਾਂ ਪੰਦਰਾਂ ਸੋਲਾਂ ਤੋਂ ਇੱਧਰਲੇ ਪਾਸੇ ਤੁਰੇ, ਸਿੱਧੀ ਬਿਜਾਈ ਵਾਲਾ ਐਤਕੀ ਪਹਿਲੇ ਸਾਲ ਆਏ ਆ, ਪਾਣੀ ਸੇਵ ਵਾਲਾ ਅਤੇ ਵਾਤਾਵਰਨ ਬਚਾਉਣ ਵਾਲਾ ਜਾਂ ਅੱਗ ਲਾਉਣ ਛੱਡਣ ਵਾਲਾ ਉਹ ਆਪਾਂ ਪੰਦਰਾਂ ਤੋਂ ਨਹੀਂ ਲਾਈ, ਉੱਧਰਲੇ ਪਾਸੇ ਤੁਰੇ ਹਾਂ।
ਜੀ।
ਹੁਣ ਆਪਣੇ ਯਤਨ ਹੀ ਇਹ ਆ ਵੀ ਬਹੁਤ ਕੁਛ ਕੱਢ ਲਿਆ ਇਹਦੇ 'ਚੋਂ, ਹੁਣ ਆਪਾਂ ਕੁਛ ਛੱਡ ਕੇ ਜਾਈਏ ਯਾਰ, ਆਪਦਾ ਮਤਲਬ ਲੇਖਾ ਜੋਖਾ ਕਰਨਾ ਮਾਲਕ ਨੇ ਸਾਡੇ ਨਾਲ, ਇਹ ਬਈ ਮਤਲਬ ਇਹਨਾਂ ਲਈ ਜ਼ਮੀਨਾਂ ਲਈ ਅਸੀਂ ਕੀ ਛੱਡਿਆ, ਕੀ ਕੀਤਾ, ਜਾਂ ਆਉਣ ਵਾਲੀ ਜਨਰੇਸ਼ਨ ਲਈ ਆਪਾਂ ਕਰਦੇ ਕਿਹਦੇ ਲਈ ਆ।
ਹਾਂਜੀ
ਪਹਿਲਾਂ ਤਾਂ ਮੈਂ ਆਪਾਂ ਚਲੋ ਮੁੱਦਾ ਆਪਣਾ ਖੇਤੀਬਾੜੀ ਸਿੱਧੀ ਬਿਜਾਈ ਵਾਲਾ ਵੀ ਆਪਾਂ ਵੈਸੇ ਚਲੋ ਮੁੱਦੇ ਤੋਂ ਹਟ ਗਏ ਥੋੜ੍ਹਾ ਜਿਹਾ, ਗੱਲ ਕਈ ਵਾਰ ਗੱਲ ਆ ਜਾਂਦੀ ਹੈ ਵਿੱਚ।
ਹਾਂਜੀ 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 ਹਾਂਜੀ।
ਆਪਾਂ ਕਰਦੇ ਕਿਹਦੇ ਲਈ ਆ?
ਆਪਾਂ ਆਪਦੇ ਬੱਚਿਆਂ ਲਈ ਕਰਦੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਲਈ, ਠੀਕ ਆ ਨਾ, ਵੀ ਉਹਨਾਂ ਲਈ ਕਮਾਈ ਕਰਕੇ ਉਹਨਾਂ ਨੂੰ ਸੈੱਟ ਕਰ ਜਾਈਏ, ਹੈ ਨਾ, ਉਹਨਾਂ ਦਾ ਜੀਵਨ ਖੁਸ਼ਹਾਲ ਕਰ ਜਾਈਏ, ਪੈਸੇ ਬਹੁਤ ਕਮਾ ਕੇ, ਹੈ ਨਾ, ਉਹਨਾਂ ਨੂੰ ਕਰ ਦਈਏ।
ਬਿਲਕੁਲ ਜੀ। ਜੀ। ਬਿਲਕੁਲ।
ਕੀ ਮਤਲਬ ਆਪਾਂ ਇਹ ਸਹੀ ਕਰ ਰਹੇ ਹਾਂ ਜੋ ਵੀ ਕਰਦੇ ਹਾਂ? ਅਸੀਂ ਉਹਨਾਂ ਲਈ ਕਰ ਰਹੇ ਹਾਂ, ਬੱਚਿਆਂ ਲਈ, ਆਉਣ ਵਾਲੀਆਂ ਜਨਰੇਸ਼ਨਾਂ ਲਈ। ਇਨਵਾਇਰਮੈਂਟ ਅਸੀਂ ਕਿਹੋ ਜਿਹਾ ਦੇ ਰਹੇ ਹਾਂ ਉਹਨਾਂ ਨੂੰ, ਜਿਹਦੇ 'ਚ ਉਹਨਾਂ ਨੇ ਸਾਹ ਲੈਣਾ, ਆਉਣ ਵਾਲੀ ਜਨਰੇਸ਼ਨ ਨੇ।
ਹੂੰ ਬਿਲਕੁਲ। ਬਿਲਕੁਲ ਜੀ। ਹੂੰ।
ਕੀ ਪਾਣੀ ਅੰਨ੍ਹੇਵਾਹ ਵਰਤ ਕੇ ਕੀ ਅਸੀਂ ਮਤਲਬ ਜ਼ਮੀਨ ਦੇ ਜਿਹੜੇ ਤਲ 'ਤੇ ਤਲ ਅਸੀਂ ਸੁਕਾਈ ਜਾਂਦੇ ਹਾਂ, ਕੀ ਜਨਰੇਸ਼ਨ ਆਉਣ ਵਾਲੀ ਨੂੰ ਅਸੀਂ ਪੀਣ ਵਾਲੇ ਪਾਣੀ ਜੋਗਾ ਛੱਡ ਜਾਂਗੇ?
ਸਹੀ ਹੈ ਜੀ।
ਠੀਕ ਆ ਨਾ?
ਹਾਂਜੀ।
ਮਤਲਬ ਇਹ ਗੱਲ ਹੈਗੀ ਆ ਵੀ ਆਪਾਂ ਪੈਸੇ ਕਮਾ ਕੇ ਦੇ ਜਾਂਗੇ, ਇਹ ਜਦੋਂ ਉਹਨਾਂ ਕੋਲੇ ਪੀਣ ਨੂੰ ਪਾਣੀ ਨਾ ਰਿਹਾ ਅਤੇ ਮਤਲਬ ਜ਼ਮੀਨਾਂ ਅਸੀਂ ਬੰਜਰ ਕਰਤੀਆਂ, ਮਤਲਬ ਉਹਦੇ 'ਤੇ ਫਿਰ ਉਦੋਂ ਬਾਅਦ ਦੇ ਵਿੱਚ ਕੀ ਉਹ ਕਰ ਲੈਣਗੇ, ਪੈਸੇ ਕਮਾਈ ਨੂੰ ਵੀ ਕੀ ਕਰ ਲੈਣਗੇ ਨਾ, ਸਿਹਤਾਂ ਨਾ ਰਹੀਆਂ।
ਜੀ। ਹਾਂ, ਕੀ ਕਰ ਲੈਣਗੇ ਉਹ। ਹਾਂ, ਬਿਲਕੁਲ ਜੀ।
ਠੀਕ ਆ, ਸਿਹਤਾਂ ਦਾ ਨੁਕਸਾਨ ਹੋ ਜੂ, ਧੂੰਆਂ ਲਾ ਲਾ ਕੇ ਅਸੀਂ ਵਾਤਾਵਰਨ ਨੂੰ ਗੰਧਲਾ ਕਰ ਲੈਂਦੇ ਹਾਂ। ਮੈਂ ਆਪਣੇ ਨਹੀਂ ਕਹਿੰਦਾ ਵੀ ਕਿਸਾਨ ਨਹੀਂ, ਸਾਰੇ ਕਰਦੇ ਨੇ, ਸਾਡੇ ਕੋਲੇ ਗੱਡੀਆਂ ਸ਼ਹਿਰ ਵਾਲੇ ਵੀ ਕਰੀ ਜਾਂਦੇ ਆ, ਫੈਕਟਰੀਆਂ ਵਾਲੇ ਵੀ ਕਰੀ ਜਾਂਦੇ, ਪਰ ਸਾਨੂੰ ਤਾਂ ਯਤਨ ਕਰਨਾ ਚਾਹੀਦਾ ਨਾ।
ਹਾਂਜੀ। ਹੂੰ।
ਜੇ ਅਸੀਂ ਜ਼ਮੀਨ ਦੀ ਰਹਿੰਦ ਖੂੰਹਦ ਨੂੰ ਜ਼ਮੀਨ ਦੇ ਵਿੱਚ ਸੁੱਟ ਰਹੇ ਹਾਂ ਅਤੇ ਉਹ ਜ਼ਮੀਨ ਉਪਜਾਊ ਹੋ ਰਹੀ ਆ, ਸਾਡੀ ਜਿਹੜੀ ਤੱਤਾਂ ਦੀ ਜਿਹੜੀ ਆਰਟੀਫਿਸ਼ਲ ਅਸੀਂ ਲਿਆ ਲਿਆ ਕੇ ਦਿੰਦੇ ਹਾਂ ਤੱਤ, ਉਹਨਾਂ 'ਤੇ ਸਾਡੀ ਡਿਪੈਂਡੈਂਸੀ ਘੱਟ ਰਹੀ ਆ, ਠੀਕ ਆ, ਔਰ ਸਾਡੇ ਖਰਚੇ ਘੱਟ ਰਹੇ ਆ, ਜ਼ਮੀਨ ਦੀ ਸਿਹਤ ਸੁਧਰ ਰਹੀ ਆ, ਬਿਮਾਰੀਆਂ ਘੱਟ ਲੱਗ ਰਹੀਆਂ ਸਾਡੀਆਂ ਫਸਲਾਂ ਨੂੰ, ਫਿਰ ਤਾਂ ਆ ਜਾਣਾ ਚਾਹੀਦਾ ਨਾ।
ਹੂੰ। ਹੂੰ। ਹਾਂਜੀ।
ਫਿਰ ਐਵੇਂ ਆਪਾਂ ਇੱਕ ਦੂਜੇ 'ਤੇ ਮਤਲਬ ਐਲੀਗੇਸ਼ਨ ਲਾਈ ਜਾਈਏ ਵੀ ਯਾਰ ਧੂੰਆਂ ਤਾਂ ਫੈਕਟਰੀਆਂ ਵਾਲੇ ਬਹੁਤ ਕਰਦੇ ਆ, ਫਲਾਨੇ ਕਰਦੇ ਆ, ਠੀਕ ਆ। ਜੇ ਸਾਡਾ ਨਾ ਧੂੰਆਂ ਕੀਤਾ ਹੋਇਆ ਅਤੇ ਪਰਾਲੀ ਇਹਦੇ ਵਿੱਚ ਜ਼ਮੀਨ ਦੀ ਸਾਡੀ ਸਿਹਤ ਨੂੰ ਨਰੋਆ ਕਰ ਸਕਦੀ ਆ, ਜਿਹਨੇ ਨਹੀਂ ਕੀਤਾ ਤਾਂ ਆ ਕੇ ਦੇਖ ਲਵੇ ਮੇਰੇ ਖੇਤ, ਆ ਕੇ ਦੇਖ ਲਵੇ, ਫਸਲ ਬੀਜਦੇ ਆ, ਫਸਲ ਤੇਰੇ ਸਾਹਮਣੇ, ਹਜੇ ਇਹਦੇ 'ਤੇ ਯੂਰੀਆ ਪਾਇਆ ਦੋ ਬਿਨਾਂ, ਤੀਹ ਤੀਹ ਕਿੱਲੋ ਯੂਰੀਆ ਪਾਇਆ।
ਆ ਬਿਲਕੁਲ ਜੀ, ਆਹ ਖੇਤ ਆ ਸਾਡੇ ਸਾਹਮਣੇ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਤੋਂ ਇਲਾਵਾ ਮੋਥੇ ਵਾਲੀ ਸਪਰੇਅ ਮਾਰੀ ਸੀ। ਇਹ ਖੇਤ ਆਪਣੇ ਪਿੰਡ ਵਾਲੇ ਤਾਂ ਦੇਖਦੇ ਹੀ ਹੋਣਗੇ ਨਾ, ਸਿੱਧਵਾਂ ਕਲਾਂ ਵਾਲੇ ਇੱਥੋਂ ਲੰਘਦੇ ਇਹ, ਕਿਉਂਕਿ ਹੱਡਾ ਰੋੜੀ ਵਾਲੇ ਰਾਹ 'ਤੇ ਖੇਤ ਆ।
ਹਾਂਜੀ। ਹਾਂਜੀ।
ਜਦੋਂ ਆਪਾਂ ਬਿਜਾਈ ਕੀਤੀ ਆ ਵੀ ਉਦੋਂ ਇਹਦੇ ਕੀ ਹਾਲਾਤ ਸੀ, ਸਿਰਫ ਮੋਥਾ ਦੀਂਦਾ ਸੀ।
ਬਿਲਕੁਲ।
ਮੋਥਾ ਵੀ ਤਾਂ ਕਿਉਂਕਿ ਆਪਾਂ ਤਿੰਨ ਫਸਲਾਂ ਬੀਜਦੇ ਹਾਂ, ਤਿੰਨਾਂ 'ਚ ਮੋਥਾ ਮਰਦਾ ਹੀ ਨਹੀਂ, ਪਰ ਇਹਦਾ ਇਹਦਾ ਹੱਲ ਵੀ ਬਹੁਤ ਵਧੀਆ ਮੋਥੇ ਦਾ।
ਹਾਂਜੀ। ਹਾਂਜੀ।
ਸਿੱਧੀ ਬਿਜਾਈ ਨੇ ਮੋਥਾ ਜੜ੍ਹ ਤੋਂ ਖਤਮ ਕਰਤਾ, ਗਾਂਹ ਨੂੰ ਇਹ ਫਸਲ ਦੇ ਇਹ ਜ਼ਮੀਨ ਦੇ ਵਿੱਚ ਮੋਥਾ ਨਹੀਂ ਹੋਊਗਾ, ਠੀਕ ਆ।
ਹਾਂਜੀ।
ਇੱਕ ਤਾਂ ਸਾਡਾ ਮੋਥਾ ਨਦੀਨ ਖਤਮ ਹੋ ਗਿਆ, ਇੱਕ ਅਸੀਂ ਪਾਣੀ ਬਚਾ ਲਿਆ, ਦੂਸਰਾ ਝਾੜ ਆ, ਫਸਲ ਦੱਸ ਦਊਗੀ, ਵੀਡੀਓ ਆਪਾਂ ਪਾਉਂਦੇ ਰਵਾਂਗੇ।
ਹਾਂਜੀ।
ਜਿਹੜੇ ਹਿਸਾਬ ਨਾਲ ਇਹਦੇ ਹਾਲਾਤ ਆ, ਮੇਰੇ ਹਿਸਾਬ ਨਾਲ ਘੱਟ ਨਹੀਂ ਨਿਕਲਦਾ। ਆਪਾਂ ਮੰਨ ਕੇ ਚੱਲੇ ਆ ਵੀ ਤਿੰਨ ਚਾਰ ਕੁਆਂਟਲ ਘੱਟ ਨਹੀਂ, ਕੋਈ ਕੋਈ ਚੱਕਰ ਨਹੀਂ, ਖਰਚੇ ਬਹੁਤ ਘੱਟ ਆ।
ਬਿਲਕੁਲ ਜੀ।
ਇਹਨੂੰ ਬਿਮਾਰੀ ਨਹੀਂ ਆਉਣੀ, ਕਿਉਂਕਿ ਇਹਦੇ ਵਿੱਚ ਜਿਹੜੀ ਮੀਥੇਨ ਗੈਸਾਂ ਜੀਆਂ ਆਪਾਂ ਪਾਣੀ ਖੜਾ ਕੇ ਰੱਖਦੇ ਹਾਂ ਜਾਂ ਹੁਮਸ ਦੇ ਨਾਲ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਫੰਗ ਫੰਗਸ ਨਾਲ ਰਿਲੇਟਡ, ਉਹ ਬਿਮਾਰੀਆਂ ਨਹੀਂ ਆਉਣੀਆਂ, ਕੀੜੇ ਮਕੌੜੇ ਵੀ ਘੱਟ ਆਉਣਗੇ, ਗਰੰਟਡ ਆ ਇਹ।
ਹਾਂਜੀ। ਜਿਵੇਂ ਫੰਗੀਸਾਈਡ, ਹਾਂਜੀ। ਹਾਂ। ਜੀ।
ਫਸਲ ਦੀ ਇਹਦੀ ਫਲਾਵਟ ਘੱਟ ਹੋਊਗੀ, ਪਰਾਲ ਘੱਟ ਹੋਊ, ਵੇਟ ਜਿਹੜਾ ਹੈਗਾ ਵਾ ਇਹਦਾ ਅਨਾਜ ਨਹੀਂ ਘੱਟ ਹੁੰਦਾ ਇਹਦੇ 'ਚ।
ਬਿਲਕੁਲ।
ਤੇ ਇਹਦੀ ਪਰਾਲੀ ਨੂੰ ਵੀ ਮੈਨੇਜਮੈਂਟ ਕਰਨੀ ਸਾਨੂੰ ਸੌਖੀ ਆ।
ਸਿਰਫ ਜਾਣੀ ਇਹਦੇ 'ਚ ਇਹ ਆ ਵੀ ਨਦੀਨ ਵੱਧ ਸਕਦਾ, ਬਾਕੀ ਉਹ ਆਪਾਂ ਇੰਨਾ ਕੁ ਉਹ ਵੀ।
ਉਹ ਨਹੀਂ ਨਹੀਂ ਕੋਈ ਸਮੱਸਿਆ ਨਹੀਂ ਆ। ਨਦੀਆਂ ਦੇਖ ਲੈ ਇੱਥੇ ਕੀ ਆ, ਸਪਰੇਅ ਹੀ ਕੀਤੀ ਆ ਇੱਕ ਨੋਮਨੀ ਗੋਲਡ ਤੇ ਦੂਜੀ ਆਪਣੀ ਦੋ ਜਿਹੜੀ ਐਲ ਗ੍ਰਿਪ ਦੀ ਕਿ ਕਿਹੜੀ ਦੋ ਕੀਤੀਆਂ ਸੀ, ਮਨਦੀਪ ਸਿੰਘ ਤੋਂ ਲਿਆਂਦੀਆਂ, ਉਹਨੇ ਵਿਚਾਰੇ ਨੇ ਵਧੀਆ ਆਪਾਂ ਨੂੰ ਗਾਈਡ ਕੀਤਾ ਹਨਾ, ਕੀਤੀ ਆ।
ਹਾਂਜੀ। ਹਾਂਜੀ।
ਹੁਣ ਦਿਖਾ ਦੇ ਤਾਂ ਜਿਹੜੇ ਬੰਦਿਆਂ ਨੇ ਇੱਥੇ ਦੇਖਿਆ ਦੇਖਦੇ ਹੀ ਹੋਣਗੇ, ਝੋਨਾ ਤਾਂ ਦੀਂਦਾ ਨਹੀਂ ਇਹ 'ਚ, ਝੋਨਾ ਤਾਂ ਦੀਂਦਾ ਨਹੀਂ, ਮੋਥਾ ਹੀ ਦੀਂਦਾ ਸੀ।
ਹਾਂ, ਤੁਹਾਡਾ ਇੱਥੇ ਪਹਿਲਾਂ ਬਿਲਕੁਲ ਮੋਥਾ ਬਹੁਤ ਸੀਗਾ ਜੀ। ਹਾਂਜੀ ਹਾਂ, ਹਾਂਜੀ।
ਤੇ ਅੱਜ ਦਿਖਾ ਦੇ ਵੀ ਅੱਜ ਮੋਥਾ ਹੈਗਾ, ਹਜੇ ਤਾਂ ਹੱਥ ਵੀ ਨਹੀਂ ਫੇਰਿਆ ਆਪਾਂ, ਇਹਦੀ ਕੋਈ ਗੈਪ ਫਿਲਿੰਗ ਨਹੀਂ ਕੀਤੀ ਹਲੇ ਤੱਕ, ਤਾਂ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ ਆਪਣੇ ਤੋਂ, ਬੇਧਿਆਨੇ ਆ ਹਲੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹੁਣ ਕੱਲ੍ਹ ਨੂੰ ਬੰਦੇ ਇਹਦੇ ਚਲਾਉਣੇ ਆ, ਜਿਹੜਾ ਮਾੜਾ ਮੋਟਾ ਪੱਟ ਕੇ ਲਾ ਦੇਣਗੇ ਤਾਂ ਵੀ ਠੀਕ ਆ, ਨਹੀਂ ਜਿੰਨਾ ਕੁ ਹੈਗਾ ਸੰਘਣਾ ਬਹੁਤ ਆ, ਜੇ ਕਿਤੇ ਗੈਪ ਹੋਊਗਾ ਵੀ ਤਾਂ ਹਵਾ ਪੈਂਦੀ ਰਹੂ, ਉਹਨੇ ਕਰ ਜਾਣਾ ਕਵਰ।
ਉਹਨੇ ਕਵਰ ਕਰ ਲੈਣਾ ਜੀ। ਹਾਂਜੀ ਹਾਂਜੀ ਹਾਂਜੀ।
ਆਪਾਂ ਇਹਦੀ ਵੀਡੀਓ ਨਾ ਤੂੰ ਠੀਕ ਆ ਵੀ ਆਪਣਾ ਯਤਨ ਆ, ਆਪਾਂ ਕੋਈ ਮਸ਼ਹੂਰ ਨਹੀਂ ਹੋਣਾ, ਆਪਾਂ ਕੋਈ ਇਹ ਇਹ ਜਿਹੜਾ ਹੈਗਾ ਇਹ ਢੰਗ ਆ, ਇਹ ਮੇਰਾ ਆਪਦਾ ਨਹੀਂ ਹੈਗਾ, ਕਿਉਂਕਿ ਇਹ ਪੰਦਰਾਂ ਸਾਲ ਤੋਂ ਲੋਕੀ ਲਾ ਰਹੇ ਆ, ਮੈਂ ਤਾਂ ਐਤਕੀ ਲੱਗਿਆ।
ਜੀ। ਬਿਲਕੁਲ ਜੀ।
ਆਪਣਾ ਤਾਂ ਮਕਸਦ ਇਹ ਹੈਗਾ ਬਈ ਲੋਕਾਂ ਦੇ ਸਾਹਮਣੇ ਮਤਲਬ ਇਹ ਰੱਖਣਾ, ਆਪਣੇ ਪਿੰਡ ਵਾਲੇ ਜਾਂ ਹੋਰ ਆਪਣੇ ਏਰੀਏ ਦੇ ਆ ਬੰਦੇ, ਮਤਲਬ ਇਹ ਆ ਕੇ ਹੁਣ ਦੇਖ ਸਕਦੇ ਆ, ਬਾਅਦ ਦੇ ਵਿੱਚ ਐਵੇਂ ਗੱਲਾਂ ਕਰਨੀਆਂ ਵੀ ਨਹੀਂ ਨਹੀਂ ਉਹ ਤਾਂ ਫੇਲ ਆ, ਉਹ ਤਾਂ ਫਲਾਨਾ ਢੀਂਗੜਾ।
ਹਾਂਜੀ ਹਾਂਜੀ।
ਹੁਣ ਆਪਾਂ ਖੜੀ ਦਿਖਾ ਸਕਦੇ ਹਾਂ ਕਿਉਂਕਿ ਆਪਾਂ ਅੱਜ ਦੀ ਗੱਲ ਕਰਦੇ ਹਾਂ, ਅੱਜ ਦੇਖ ਲੈਣਾ, ਇਹ ਚੱਲਦੀ ਰਹਿਣੀ ਆ, ਦੋ ਮਹੀਨੇ ਇੱਥੇ ਫਸਲ ਰਹਿਣੀ ਆ, ਵਾਰੀ ਵਾਰੀ ਆ ਕੇ ਇੱਥੇ ਦੇਖਦੇ ਰਹਿਣ, ਜੇ ਉਹਨਾਂ ਨੂੰ ਚੰਗਾ ਲੱਗਿਆ ਭਾਈ ਇਹਨੂੰ ਅਪਣਾ ਲੈਣ, ਇਹ ਨਹੀਂ ਠੀਕ ਆ ਵੀ ਨਫਾ ਨੁਕਸਾਨ ਆਪਣਾ ਹੀ ਹੋਣਾ, ਕਿਸੇ ਦਾ ਤਾਂ ਕੁਛ ਨਹੀਂ ਜਾਣਾ।
ਅੱਜ ਦੀ ਗੱਲ ਕਰਦੇ ਜੀ। ਹੂੰ। ਜੀ। ਹਾਂਜੀ ਹਾਂਜੀ। ਸਹੀ ਹੈ ਜੀ।
ਦੇਖ ਸਕਦੇ ਆ, ਇੱਥੇ ਦੇਖਦੇ ਰਹਿਣਗੇ, ਸਾਰੇ ਖੇਤਾਂ 'ਚ ਬੀਜਿਆ, ਆਪਾਂ ਵੀਹ ਕਿੱਲੇ ਲਾਇਆ, ਮੈਨੂੰ ਤਾਂ ਠੀਕ।
ਅਸੀਂ ਤਾਂ ਸਲਾਹ ਵੀ ਸਲਾਹ ਵੀ ਮੰਗਦੇ ਹਾਂ ਆਪਾਂ, ਜੇ ਕੋਈ ਸਾਨੂੰ ਕਿਸਾਨ ਵੀਰ ਆ ਕੇ ਕਹਿੰਦਾ ਵੀ ਭਾਈ ਤੇਰੇ ਖੇਤ 'ਚ ਆਹ ਨ ਉਹ ਆ ਹਨਾ ਘਾਟ ਆ ਜਾਂ ਕੁਛ ਵੀ, ਅਸੀਂ ਉਹਨਾਂ ਦੀ ਮੰਨਾਂਗੇ।
ਹਾਂ ਹਾਂ ਸਹੀ ਗੱਲ ਆ, ਸਹੀ ਗੱਲ। ਜਿਹੜੇ ਜਿਹੜੇ ਤਜਰਬੇ ਕੀਤੇ ਆ, ਜਿਨ੍ਹਾਂ ਨੇ ਤਜਰਬੇ ਕੀਤੇ ਸਾਨੂੰ ਦੱਸ ਕੇ ਜਾਣਗੇ, ਅਸੀਂ ਨਿਚੋੜ ਆਪਦੀ ਜ਼ਿੰਦਗੀ ਦਾ ਉਹ ਉਹਦਾ ਕੱਢਿਆ ਕਢਾਇਆ ਸਾਨੂੰ ਮਿਲ ਜਾਣਾ, ਇਹਦੇ ਨਾਲ ਹੋਰ ਕੀ ਮਾੜੀ ਚੀਜ਼ ਅਸੀਂ ਉਹਨੂੰ ਅਡਾਪਟ ਕਰਾਂਗੇ, ਹੋਰ ਸੁਧਾਰ ਕਰਾਂਗੇ ਹਨਾ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਔਰ ਗਾਂਹ ਤੋਂ ਗਾਂਹ ਤੋਂ ਜੇ ਐਤਕੀ ਮੈਂ ਵੀਹ ਲਾਏ ਆ, ਗਾਂਹ ਨੂੰ ਮੇਰਾ ਇਰਾਦਾ ਵੀ ਜਿੰਨੀ ਕਣਕ ਵਾਲੀ ਬਿਜਾਈ ਆ ਤੀਹ ਜਾਂ ਪੈਂਤੀ ਕਿੱਲੇ ਸਾਰੇ ਲਾਵਾਂਗੇ, ਸਾਰੇ ਲਾਵਾਂਗੇ।
ਸਾਰੇ ਠੀਕ ਹੈ ਜੀ।
ਮਾਲਕ ਕਿਰਪਾ ਕਰੂ, ਕੀਤੀ ਵੀ ਆ, ਬਾਬੇ ਨਾਨਕ ਦੇ ਅੱਗੇ ਅਰਦਾਸ ਕਰਕੇ ਮਸ਼ੀਨ ਚਲਾਈ ਸੀ ਵੀ ਬਾਬਾ ਹਰਾ ਕਰਦੀ, ਉਦੋਂ ਬਾਅਦ ਦੇ ਵਿੱਚ ਯਤਨ ਸਾਡੇ ਆ, ਅਸੀਂ ਕਰਾਂਗੇ ਹਨਾ।
ਹਾਂਜੀ।
ਤੂੰ ਰੰਗ ਭਾਗ ਤੂੰ ਆਪੇ ਲਾਉਣੇ ਆ, ਅਸੀਂ ਮਿਹਨਤ ਕਰ ਲਾਂਗੇ।
ਬਿਲਕੁਲ ਜੀ। ਬਿਲ ਹਾਂਜੀ।
ਮੈਨੂੰ ਲੱਗਦਾ ਬਾਹਲੀ ਮਿਹਨਤ ਵੀ ਨਹੀਂ ਕੀਤੀ ਆਪਾਂ, ਬਾਹਲੀ ਮਿਹਨਤ ਨਹੀਂ ਕੀਤੀ।
ਬਿਲਕੁਲ ਜੀ।
ਇਹਨੂੰ ਅੱਜ ਪਾਣੀ ਗੈਪ ਫਿਲਿੰਗ ਕਰਕੇ ਛੱਡਿਆ, ਨਹੀਂ ਪਾਣੀ ਦਸ ਦਸ ਦਿਨ ਬਾਅਦ ਪਾਣੀ ਲਾ ਲੱਗ ਲੱਗ ਰਿਹਾ ਇਹਨੂੰ ਝੋਨੇ ਨੂੰ।
ਸਹੀ ਹੈ ਜੀ। ਹਾਂਜੀ।
ਪੂਰਾ ਵਧੀਆ ਰਿਪੋਰਟ ਆ, ਵਧੀਆ।
ਅਤੇ ਇਹ ਆਪਾਂ ਕਿੰਨੇ ਕਿੱਲੇ ਲਾਏ ਸੀਗੇ ਜੀ?
ਆਪਾਂ ਵੀਹ ਕਿੱਲੇ ਲਾਏ ਨੇ, ਪੰਦਰਾਂ ਕਿੱਲੇ ਲਾਏ ਆ ਆਪਾਂ।
ਹਾਂਜੀ।
ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਆ ਇਹ, ਇਹ ਲਾਇਆ ਵਾ ਪੱਚੀ ਜੂਨ ਤੋਂ ਲੈ ਕੇ ਸਤਾਈ ਅਠਾਈ ਜੂਨ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਉਧਰ ਅਠਾਰਾਂ ਸੰਤਾਲੀ ਲਾਈ ਆ, ਉਹ ਲਾਈ ਆ ਆਪਾਂ ਮੇਰਾ ਖਿਆਲ ਚੌਦਾਂ ਨਾ ਇਹ ਸੌਰੀ ਯਾਰ ਭੁੱਲ ਜਾਣਾ, ਪੱਚੀ ਮਈ, ਹਾਂ ਭੁਲੇਖਾ ਪੈ ਜਾਂਦਾ ਕਈ ਵਾਰਾਂ।
ਹਾਂਜੀ। ਨਹੀਂ, ਇਹ ਪੱਚੀ ਮਈ ਨੂੰ ਲਾਇਆ ਜੀ। ਹਾਂਜੀ।
ਇਹ ਪੱਚੀ ਮਈ ਤੋਂ ਲੈ ਕੇ ਸਤਾਈ ਅਠਾਈ ਮਈ ਤੱਕ ਲੱਗ ਗਿਆ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ। ਅਤੇ ਜਿਹੜੀ ਬਾਸਮਤੀ ਅਠਾਰਾਂ ਸੰਤਾਲੀ ਆ ਉਹ ਲਾਈ ਆ ਆਪਾਂ ਚੌਦਾਂ ਤੋਂ ਲੈ ਕੇ ਸੋਲਾਂ ਜੂਨ ਦੇ ਵਿੱਚ ਵਿੱਚ, ਪੰਜ ਕਿੱਲੇ ਉਹਦੇ ਵੀ ਲਾਏ ਆ, ਉਹਦੀ ਵੀ ਰਿਪੋਰਟ ਵਧੀਆ।
ਹਾਂਜੀ। ਠੀਕ ਹੈ ਜੀ।
ਅੱਜ ਉਹਦੇ 'ਚ ਬੰਦੇ ਜਿਹੜੇ ਹੈਗੇ ਸੀ ਨਾਗੇ ਨੂਗੇ ਫਿਲ ਕਰਦੇ ਆ, ਉਹਦੀ ਵੀ ਰਿਪੋਰਟ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ, ਪੰਦਰਾਂ ਪੰਜਾਂ ਚੌਂ ਦਿਨਾਂ ਤੱਕ ਦਿਖਾ ਦਿਆਂਗੇ।
ਹਾਂਜੀ।
ਅਤੇ ਹੁਣ ਕੱਲ੍ਹ ਤੋਂ ਇਹਦੇ 'ਤੇ ਜਿਹੜੀ ਹੈਗੀ ਆ ਸਪਰੇਅ ਇੱਕ ਮਾਰਾਂਗੇ ਲੋਹੇ, ਜਿੰਕ ਅਤੇ ਯੂਰੀਏ ਦੀ, ਦੋ ਸਪਰੇਆਂ ਇਕੱਠੀਆਂ ਕਰਾ ਦੇਣੀਆਂ।
ਠੀਕ ਹੈ ਜੀ।
ਹੁਣ ਇਹਦੇ 'ਤੇ ਧਿਆਨ ਦੇਵਾਂਗੇ ਆਪਾਂ, ਹੁਣ ਆਪਣੇ ਬੰਦੇ ਫਰੀ ਹੋ ਗਏ, ਦੇਵਾਂਗੇ।
ਹਾਂਜੀ ਹਾਂਜੀ। ਹਾਂਜੀ।
ਕੋਸ਼ਿਸ਼ ਕਰਾਂਗੇ ਕਾਮਯਾਬ ਕਰਨ ਦੀ, ਬਾਕੀ ਮਾਲਕ ਆ ਆਪੇ ਰੰਗ ਭਾਗ ਲਾਊ।
ਹਾਂਜੀ,
ਠੀਕ ਆ, ਧੰਨਵਾਦ।
ਬਿਲਕੁਲ ਜੀ, ਬਿਲਕੁਲ। ਆਈ ਜਿਵੇਂ ਤੁਸੀਂ ਚਲੋ ਵੱਧ ਖੇਤੀ ਕਰਦੇ ਹੋ, ਤੁਸੀਂ ਇਹਦੇ ਵਿੱਚ ਪੰਦਰਾਂ ਕਿੱਲੇ ਲਾਏ ਆ ਇੱਕ ਸੌ ਇਕੱਤੀ ਦੇ ਅਤੇ ਪੰਜ ਕਿੱਲੇ ਲਾਏ ਆ ਅਠਾਰਾਂ ਸੰਤਾਲੀ ਦੇ। ਅਸੀਂ ਤਾਂ ਬਾਹਲੀ ਖੇਤੀ ਵੀ ਨਹੀਂ ਕਰਦੇ, ਮੇਰੇ ਡੈਡੀ ਹੈ ਨਾ, ਅਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਆ ਵੀ ਆਪਾਂ ਵੀ ਇੱਕ ਕਿੱਲਾ ਲਾਈਏ।
ਹੂੰ ਹੂੰ ਵਧੀਆ ਵਧੀਆ ਯਤਨ ਕੀਤਾ, ਬਹੁਤ ਵਧੀਆ, ਧੰਨਵਾਦ ਤੁਹਾਡਾ।
ਇੱਕ ਕਿੱਲਾ ਲਾ ਕੇ ਉਹਨਾਂ ਨੇ ਮਤਲਬ ਕੋਸ਼ਿਸ਼ ਕੀਤੀ ਆ ਵੀ ਆਪਾਂ ਅਸੀਂ ਵੀ ਯੋਗਦਾਨ ਇਸ ਚੀਜ਼ ਦੇ ਵਿੱਚ ਪਾਈਏ, ਵੀ ਕੋਸ਼ਿਸ਼ ਕਰੀਏ ਵੀ ਚਲੋ ਜੇ ਨਾ ਆਪਣਾ ਖਰਚਾ ਘੱਟ ਹੁੰਦਾ, ਚਲੋ ਖਰਚਾ ਤਾਂ ਦੇਖਾਂਗੇ ਲਾਸਟ 'ਤੇ ਜਾ ਕੇ ਵੀ ਖਰਚਾ ਵੱਧਦਾ ਜਾਂ ਘੱਟਦਾ, ਪਰ ਆਪਾਂ ਪਾਣੀ ਬਚਾ ਲਾਂਗੇ, ਠੀਕ ਹੈ ਨਾ।
ਹੂੰ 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 ਸਹੀ ਗੱਲ, ਸਹੀ ਗੱਲ। ਇਹਦੇ ਨਾਲ ਹੁਣ ਜਿਹੜਾ ਪਾਣੀ ਆ ਛੱਡਦੇ ਆ, ਮੀਂਹ ਦਾ ਪਾਣੀ ਸੀ, ਦੇਖੋ ਵੀ ਐ ਨਾਲ ਦੀ ਨਾਲ ਹੀ ਜੀਰ ਗਿਆ, ਦੂਜਿਆਂ ਦੇ ਵਿੱਚ ਪਾਣੀ ਵੱਟ ਟੁੱਟ ਕੇ ਗਾਂਹ ਗਿਆ, ਇਹਦਾ ਇੱਥੇ ਜੀਰ ਗਿਆ, ਥੱਲੇ ਤਾਂ ਰੀਚਾਰਜ ਹੋਇਆ ਨਾ।
ਨਾਲ ਦੀ ਨਾਲ ਜੀ ਜਾਂਦਾ ਜੀ, ਬਿਲਕੁਲ ਜੀ।
ਹਾਂ
ਹਾਂਜੀ, ਹੁਣ ਆਹ ਦੇਖ ਲਓ, ਇਹਦੀ ਵੱਟ ਵੀ ਦੇਖ ਲਓ, ਆਪਾਂ ਕੋਈ ਪੋਚੀ ਨਹੀਂ ਹੋਈ ਅਤੇ ਕੋਈ ਬਾਹਲੀ ਵੱਡੀ ਵੱਟ ਨਹੀਂ, ਨਿੱਕੀ ਜਿਹੀ ਵੱਟ ਆ, ਉੱਦਾਂ ਹੀ ਕਣਕ ਦੀਆਂ ਜਿਵੇਂ ਵੱਟਾਂ ਹੁੰਦੀਆਂ ਨੇ ਇੱਦਾਂ ਹੀ ਵੱਟ ਵਧੀਆ ਪ੍ਰੋਪਰ ਪਈ ਆ।
ਹੂੰ ਹੂੰ ਹਾਂ
ਅਤੇ ਇਹਨੂੰ ਕੋਈ ਆਪਾਂ ਜੇ ਹੁਣ ਇਹ ਪਾਣੀ ਭਰੀਏ ਜਾਈਏ ਤਾਂ ਇਹ ਵੱਟਾਂ ਕਮਜ਼ੋਰ ਹੋ ਜਾਂਦੀਆਂ ਹੁਣ ਨੂੰ। ਅਤੇ ਇਹ ਵੀ ਚੀਜ਼ਾਂ ਨੇ ਜਾਂ ਜਿਹੜਾ ਚੀਜ਼ਾਂ ਆਪਾਂ ਦਿਖਾਉਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ, ਅਸੀਂ ਦੱਸਣਾ ਚਾਹੁੰਦੇ ਹਾਂ ਵੀ ਦੇਖੋ ਕੋਸ਼ਿਸ਼ ਕਰਨਾ ਆਪਣਾ ਫਰਜ਼ ਆ, ਫਲ ਦੇਣਾ ਪਰਮਾਤਮਾ ਦਾ ਹੈ ਨਾ ਉਹ ਆ, ਅਤੇ ਉਹ ਆਪਾਂ ਕੋਸ਼ਿਸ਼ ਤਾਂ ਕਰੀਏ।
ਸਹੀ ਗੱਲ, ਸਹੀ ਗੱਲ, ਸਹੀ
ਜੇ ਆਪਾਂ ਡਰਦੇ ਹੀ ਨਹੀਂ ਕਰਾਂਗੇ ਵੀ ਨਹੀਂ ਯਾਰ ਮੈਂ ਸੁੱਕਾ ਝੋਨਾ ਲਾਉਣਾ ਹੀ ਨਹੀਂ ਅਤੇ ਮੈਂ ਹਮੇਸ਼ਾ ਦੂਜੀ ਰਵਾਇਤੀ ਖੇਤੀ ਨੂੰ ਹੀ ਅਪਣਾਉਣਾ, ਫਿਰ ਬਾਅਦ 'ਚੋਂ ਅਸੀਂ ਅੱਗ ਵੀ ਲਾਉਣੀ ਆ, ਫਿਰ ਖੇਤ ਦੇ ਵਿੱਚ ਕਮਜ਼ੋਰੀ ਪੂਰੀ ਕਰਕੇ ਮਿੱਟੀ ਨੂੰ ਫਿਰ ਅਸੀਂ ਤਾਕਤ ਵੀ ਨਹੀਂ ਪਾਉਣੀ, ਕੋਈ ਇਹੋ ਜਿਹੀ ਚੀਜ਼ ਵੀ ਨਹੀਂ ਪਾਉਣੀ, ਤਾਂ ਕਿੰਨਾ ਕੁ ਟਾਈਮ ਆਪਾਂ ਉਹ 'ਚੋਂ ਕੱਢੀ ਜਾਵਾਂਗੇ।
ਸਹੀ ਗੱਲ। ਇੱਕ ਗੱਲ ਹੋਰ ਆ ਗੁਰਵੀਰ, ਮੈਂ ਯਾਰ ਇੱਕ ਧੰਨਵਾਦ ਕਰਨਾ ਚਾਹੁੰਦਾ ਆਪਣੇ ਬਾਈਆਂ ਦਾ।
ਹਾਂਜੀ ਹਾਂਜੀ
ਮੇਰੇ ਵੱਡੇ ਭਰਾ ਹੀ ਆ, ਮੇਰੇ ਰਿਸ਼ਤੇਦਾਰ ਨੇ, ਕਰਮਜੀਤ ਸਿੰਘ ਕੋਠੇ ਰਾਲਾਂ ਤੋਂ, ਅਤੇ ਉਹਨੇ ਮਤਲਬ ਆਪਾਂ ਨੂੰ ਮਸ਼ੀਨ ਦਿੱਤੀ ਸੀਗੀ।
ਹਾਂਜੀ ਹਾਂਜੀ ਹਾਂਜੀ
ਕਰਮਜੀਤ ਬਿੱਲੋ ਵੀਰ, ਮੈਂ ਬਹੁਤ ਉਹਨੂੰ ਰਿਸਪੈਕਟ ਦਿੰਦਾ, ਬਹੁਤ ਵਧੀਆ ਇਨਸਾਨ ਨੇ ਉਹ।
ਜੀ ਜੀ ਹਾਂਜੀ
ਉਹਨਾਂ ਨੇ ਵਿਚਾਰਿਆਂ ਨੇ ਮਸ਼ੀਨ ਲਿਆਂਦੀ ਸੀ, ਆਪਾਂ ਨੂੰ ਫ੍ਰੀ ਦਿੱਤੀ ਆ। ਉਹ ਕਹਿੰਦਾ ਵੀ ਬਾਈ ਤੁਸੀਂ ਬੀਜ ਲਓ, ਅਸੀਂ ਤਾਂ ਐਤਕੀ ਬੀਜਣਾ ਨਹੀਂ।
ਜੀ
ਚਲੋ ਹੁੰਦਾ ਵਾ ਕਈ ਵਾਰ ਭਈਏ ਮਿਲ ਜਾਂਦੇ ਜਾਂ ਕੁਛ ਵੀ ਬੰਦੇ ਉਹਦੇ ਨਾਲ ਲਾਉਣ ਵਾਲੀ ਲੇਬਰ ਸੀਗੀ ਉਹਨਾਂ ਕੋਲ ਅਵੇਲੇਬਲ ਸੀ, ਆਪਣੇ ਕੋਲ ਵੀ ਸੀਗੀ, ਪਰ ਆਪਾਂ ਐਤਕੀ ਤਮੰਨਾ ਸੀ, ਮਸ਼ੀਨ ਕੋਈ ਮਿਲ ਨਹੀਂ ਰਹੀ ਸੀ।
ਹਾਂਜੀ ਹਾਂਜੀ ਜੀ
ਉਹ ਕਹਿੰਦਾ ਮੇਰੀ ਮਸ਼ੀਨ ਹਜੇ ਵੀ ਆਪਣੇ ਕੋਲ ਖੜ੍ਹੀ ਆ।
ਬਿਲਕੁਲ ਜੀ।
ਕਰਮਜੀਤ ਅਤੇ ਸ਼ੇਰਬਾਈ ਦੀ ਸਾਂਝੀ ਮਸ਼ੀਨ ਸੀ, ਹਜੇ ਵੀ ਮੇਰੇ ਕੋਲ ਹੀ ਖੜ੍ਹੀ ਆ। ਮੈਨੂੰ ਕਹਿੰਦਾ ਇੱਥੇ ਹੀ ਖੜ੍ਹਾ ਲਾ।
ਹਾਂਜੀ
ਪਹਿਲਾਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਆਪਣੇ ਕੋਲੇ ਮਸ਼ੀਨ ਵੀ ਹੈ ਨਹੀਂ ਸੀ, ਅਤੇ ਮਤਲਬ ਆਪ ਉਹ ਕਹਿੰਦੇ ਵੀ ਸਹਿਜ ਨਾ ਬੀਜਿਓ, ਆਪਦੀ ਮਸ਼ੀਨ ਨਾਲ ਟਿਕਾ ਕੇ ਬੀਜਿਓ, ਕਾਹਲੀ ਕਰਨ ਦੀ ਲੋੜ ਨਹੀਂ।
ਹਾਂਜੀ ਹਾਂਜੀ
ਜੇ ਕੋਈ ਆਪਾਂ ਰੈਂਟਲ ਮਸ਼ੀਨ ਲਿਆ ਕੇ ਬੀਜਾਂਗੇ ਤਾਂ ਆਪਾਂ ਛੇਤੀ ਕਰਾਂਗੇ, ਕਾਮਯਾਬ ਨਹੀਂ।
ਛੇਤੀ ਕਰਾਂਗੇ।
ਮੈਨੂੰ ਲੱਗਦਾ ਵੀ ਆਪਾਂ ਜਿਹੜੀ ਫਸਲ ਨਾ ਸਹਿਜ ਨਾਲ ਬੀਜੀ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਅਤੇ ਬਹੁਤ ਵੱਡਾ ਧੰਨਵਾਦ ਆਪਾਂ ਉਹਨਾਂ ਦਾ ਕਰਦੇ ਹਾਂ।
ਹਾਂਜੀ,
ਆਪਾਂ ਸਹਿਜ ਨਾਲ ਬੀਜੀ ਆ ਅਤੇ ਤਾਂਹੀਓ ਇਹ ਕਾਮਯਾਬ ਹੋਇਆ। ਠੀਕ ਹੈ ਨਾ?
ਬਿਲਕੁਲ ਜੀ। ਪਹਿਲਾਂ ਤਾਂ ਕੋਈ ਵੀ ਇੰਪਲੀਮੈਂਟ ਆਪਾਂ ਲੈਂਦੇ ਹਾਂ, ਉਹਦੇ 'ਤੇ ਆਪਾਂ ਸੋਚਦੇ ਹਾਂ ਵੀ ਇਹਦੇ 'ਤੇ ਇੰਨਾ ਆਪਾਂ ਖਰਚਾ ਕਰਾਂਗੇ, ਕੁਛ ਵੀ ਆ ਪੈਸੇ ਹੈ ਨਾ।
ਹੂੰ ਹੂੰ ਹੂੰ
ਅਤੇ ਉਹਨਾਂ ਨੇ ਅੰਕਲ ਹੁਣਾਂ ਨੇ ਆਪਣੀ ਇੰਨੀ ਮਦਦ ਕੀਤੀ ਆ ਵੀ ਭਾਈ ਤੁਸੀਂ ਲਿਜਾ ਸਕਦੇ ਹੋ ਬਿਨਾਂ ਕਿਸੇ ਖਰਚੇ ਤੋਂ, ਤੁਸੀਂ ਬੀਜ ਸਕਦੇ ਹੋ, ਅਤੇ ਇੰਨਾ ਹੀ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ।
ਹਾਂ। ਇੱਕ ਗੱਲ ਹੋਰ, ਮੈਂ ਮੇਰਾ ਇਰਾਦਾ ਸੀ ਨਾ, ਮੈਂ ਇਹ 'ਚ ਲਿਆਂਦਾ ਉਹ ਇਹਨੂੰ ਸੀਲਣ ਵਾਸਤੇ, ਜਿਹੜਾ ਮਤਲਬ ਆਪਾਂ ਕਹਿ ਸਕਦੇ ਹਾਂ ਬਈ ਇਹਨੂੰ ਵਿੱਚ ਦੀ ਵੀ ਗੋਡੀ ਜੀ ਹੋ ਜੂ, ਸਿਆੜ ਤੋਂ ਸਿਆੜ ਵੀ ਟੇਢੇ ਲੋਟ ਲੰਘਾ ਦਿਆਂਗੇ।
ਹਾਂਜੀ, ਸਿਆੜ ਟੂ ਸਿਆੜ। ਹਾਂਜੀ
ਉਹ ਵੀ ਕੱਲ੍ਹ ਲਿਆਂਦਾ ਸੀ ਮੈਂ, ਪੰਜ ਚਾਰ ਦੋ ਤਿੰਨ ਦਿਨ ਪਹਿਲਾਂ ਲਿਆਂਦਾ।
ਹਾਂਜੀ
ਆਹ ਮੀਂਹ ਤੋਂ ਬਾਅਦ ਦੇ ਵਿੱਚ ਇੰਨੀ ਇਹਨੇ ਸਪੀਡ ਫੜੀ ਆ, ਮੈਨੂੰ ਲੱਗਦਾ ਵੀ ਹੁਣ ਤਾਂ ਇਹ 'ਚ ਉਹ ਲੰਘਣਾ ਹੀ ਨਹੀਂ।
ਹਾਂਜੀ
ਪਹਿਲਾਂ ਮੈਨੂੰ ਇਰਾਦਾ ਸੀ, ਮੈਂ ਕਿਹਾ ਵੀ ਇਹਦੇ ਮੀਂਹ ਪੈਣ ਤੋਂ ਪਹਿਲਾਂ ਇਹਦੇ 'ਚ ਪਾਣੀ ਨਹੀਂ ਲਾਉਣਾ, ਇੱਕ ਵੀਰਾ ਟੇਢੇ ਲੋਟ ਉਹ ਲੰਘਾ ਕੇ ਨਾਲੇ ਤਾਂ ਮਾੜਾ ਮੋਟਾ ਜਿਹੜਾ ਨਦੀਨ ਪੱਟਿਆ ਜੋ, ਨਾਲੇ ਜ਼ਮੀਨ ਜੀ ਉਖੜ ਜੂ, ਪਾਣੀ ਇਹਨੂੰ ਪੰਜ ਸੱਤ ਦਿਨ ਹੋਰ ਕੱਢ ਜੂ।
ਹਾਂਜੀ,
ਪਰ ਆ ਮੀਂਹ ਤੋਂ ਬਾਅਦ ਦੇ ਵਿੱਚ ਹਜੇ ਤੱਕ ਖਾਦ ਖੂਦ ਨਹੀਂ ਪਾਈ ਇਹਨੇ, ਇੰਨਾ ਕਰ ਲਿਆ, ਮੈਨੂੰ ਲੱਗਦਾ ਉਹਦਾ ਲੰਘਣਾ ਹੀ ਨਹੀਂ।
ਬਿਲਕੁਲ। ਆ ਇੱਥੇ ਕੀ ਆ, ਥੋੜਾ ਜਿਹਾ ਉਹ ਗਾਂਹ ਦੇਖੋ ਵੀ ਦੀਂਦਾ ਹੀ ਕੁਛ ਨਹੀਂ ਗਾ ਜੀ, ਹਨਾ?
ਹਾਂ, ਹਾਂਜੀ ਹਾਂਜੀ, ਉਹ ਵੀ ਹਾਂ।
ਉਹ ਸਾਹਮਣੇ ਦੇਖ ਲਓ ਵੀ ਆਹ ਵਿੱਚ ਦੀ ਸਿਆੜ ਨਹੀਂ ਦੀਂਦਾ ਗਾ, ਪੂਰਾ ਐ ਪ੍ਰੋਪਰ ਭਰਿਆ ਖੜਾ ਗਾ।
ਉਹ ਸਪੈਸ਼ਲ ਮੈਂ ਆਪਣਾ ਰਿਸ਼ਤੇਦਾਰ ਸੀ ਕੋਠੇ ਰਾਲਾਂ ਤੋਂ, ਸਵਰਨਜੀਤ ਸਿੰਘ, ਮੈਨੂੰ ਉਹਨੇ ਭੇਜਿਆ ਸੀਗਾ, ਉਹ ਲੈ ਕੇ ਆਇਆ ਸੀਗਾ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਆਹ ਕਰੰਡਾ ਜਿਹਾ ਉਹਦਾ ਇੱਥੇ ਟਰੈਕਟਰ ਮਗਰ ਪਾ ਕੇ ਚੱਲਦਾ ਵਾ। ਜੇ ਇਹ ਖੁਸ਼ਕ ਹੁੰਦਾ ਤਾਂ ਆਪਾਂ ਇਹਨੂੰ ਕਿਰਾਂ ਗੋਡੀ ਵਾਂਗੂ ਕਰ ਦਿੰਦੇ, ਨਾਲੇ ਜ਼ਮੀਨ ਪੱਟੀ ਜਾਂਦੀ, ਇਹ ਹੋਰ ਬੂਝਾ ਬਣਾਉਂਦਾ, ਨਾਲੇ ਪਾਣੀ ਪੰਜ ਸੱਤ ਦਿਨ ਹੋਰ ਰੁਕ ਜਾਂਦਾ, ਕਿਉਂਕਿ ਉਹਦੇ ਨਾਲ ਜ਼ਮੀਨ ਦੀ ਨਮੀ ਬਣ ਜਾਂਦੀ ਜਦੋਂ ਆਪਾਂ ਇਹਨੂੰ ਇੱਕ ਤਰ੍ਹਾਂ ਗੋਡੀ ਕਰ ਦਿੰਦੇ ਹਾਂ।
ਹਾਂਜੀ ਹਾਂਜੀ,
ਪਰ ਹੁਣ ਮੀਂਹ ਪੈ ਗਿਆ ਤੇ ਮੈਨੂੰ ਲੱਗਦਾ ਵੀ ਹੁਣ ਇਹਦੇ ਤੇ ਲੋੜ ਨਹੀਂ, ਲੰਘਣਾ ਹੀ ਨਹੀਂ ਉਹ ਵਿੱਚ ਦੀ, ਜਿਹੜੇ ਹਿਸਾਬ ਨਾਲ ਇਹ ਫਸਲ।
ਬਿਲਕੁਲ ਜੀ। ਹਾਂ, ਜਿਹੜੇ ਹਿਸਾਬ ਨਾਲ ਇਹ ਸਹੀ ਹੈ ਜੀ।
ਸਹੀ ਸਹੀ ਗੱਲ ਹੈ, ਸਹੀ।
ਤੇ ਬਾਕੀ ਦੇਖ ਲਾਂਗੇ ਤੁਰ ਕੇ, ਤਾਂ ਇੱਕ ਵਾਰੀ ਗੇੜਾ ਦੇਣਾ ਪੈਣਾ ਨਦੀਨ ਨੂੰ, ਉਹ ਉਹ ਆਪਾਂ ਤਿਆਰੀ ਆਪਾਂ ਰੱਖਦੇ ਹਾਂ।
ਆਹੋ, ਉਹਦਾ ਮਾੜਾ ਮੋਟਾ ਉਹ ਦੂਜੇ ਝੋਨੇ 'ਚ ਵੀ ਤਾਂ ਦੇਣਾ ਪੈਂਦਾ ਹੀ ਆ, ਦੂਜੇ 'ਚ ਕਿਹੜਾ ਨਹੀਂ ਦੇਣਾ ਪੈਂਦਾ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ,
ਦੂਜੇ ਦੇ ਵਿੱਚ ਵੀ ਤਾਂ ਆਪਾਂ ਲਾਉਂਦੇ ਆ, ਇੱਕ ਦੋ ਆਦਮੀ ਲੱਗ ਜਾਣਗੇ ਜੇ ਤੇ ਪੰਜ ਸੱਤ ਸੌ ਦਾ ਖਰਚਾ ਆ ਜੂ, ਐਡੀ ਵੀ ਕਿਹੜੀ ਗੱਲ ਆ ਹਨਾ।
ਬਿਲਕੁਲ ਜੀ।
ਬਾਕੀ ਜੇ ਆਪਣਾ ਪੋਰਟਲ ਤੇ ਰਜਿਸਟਰਡ ਆ, ਸ਼ਾਇਦ ਆਪਾਂ ਨੂੰ ਉਹ ਪੰਦਰਾਂ ਸੌ ਮਿਲ ਜੇ, ਉਨੀ ਤਾਂ ਲੇਬਰ ਨਹੀਂ ਪੈਣੀ,
ਹਾਂਜੀ, ਬਿਲਕੁਲ ਜੀ।
ਜਿੰਨੇ ਪੈਸੇ ਮਿਲ ਜਾਣੇ ਆ, ਠੀਕ ਆ ਨਾ।
ਹਾਂਜੀ ਹਾਂਜੀ ਹਾਂਜੀ,
ਤੇ ਸਪਰੇਆਂ ਸਪਰੂਆਂ ਦਾ ਵੀ ਖਰਚਾ ਘੱਟ ਹੋ, ਠੀਕ ਆ ਕੰਮ ਵਧੀਆ।
ਹਜੇ ਤੱਕ ਤਾਂ ਵਧੀਆ ਜੀ, ਅਤੇ ਕੋਸ਼ਿਸ਼ ਇਹੀ ਆ ਵੀ ਅਸੀਂ ਅੱਗੇ ਵੀ ਕਰਦੇ ਰਵਾਂਗੇ।
ਹੂੰ
ਅਤੇ ਦਰਸ਼ਕ ਵੀਰੋ, ਤੁਸੀਂ ਵੀ ਖਿਆਲ ਰੱਖਿਓ ਵੀ ਅੱਗੇ ਅਗਲੇ ਸਾਲ ਤੋਂ ਵੀ ਸੁਝਾਅ ਸਾਨੂੰ ਜ਼ਰੂਰ ਦਿਓ।
ਸੁਝਾਅ ਦੇ ਦਿਆ ਕਰੋ ਮਤਲਬ ਸੁਝਾਅ ਨਾ ਵੈਰੀ ਨਾਈਸ, ਵੈਰੀ ਵਧੀਆ, ਵੈਰੀ ਗੁੱਡ, ਉਹ ਨਹੀਂ ਸੁਝਾਅ ਹੁੰਦਾ ਇਹ ਵੀ ਬਾਈ ਇੱਥੇ ਆਹ ਕਮੀਆਂ ਨੇ, ਇਹਨੂੰ ਤੁਸੀਂ ਸੁਧਾਰ ਸਕਦੇ ਆ ਹਨਾ, ਇੱਥੇ ਐਂ ਕਰੋ, ਸਾਡੇ ਗੁਆਂਢੀ ਨੇ ਲਾਇਆ, ਅਸੀਂ ਲਾਇਆ ਸੀ, ਅਸੀਂ ਕਿਉਂ ਵਧਾਇਆ ਜਾਂ ਕਿਉਂ ਛੱਡਿਆ, ਜਿਹੜੀ ਸੁਝਾਅ ਇਹ ਹੁੰਦੇ ਆ।
ਹਾਂਜੀ ਹਾਂਜੀ
ਤੇ ਜਿਹੜਾ ਹੈਗਾ ਵੈਰੀ ਨਾਈਸ, ਵੈਰੀ ਵਧੀਆ, ਬਹੁਤ ਵਧੀਆ ਜਾਂ ਉਹ ਆ, ਉਹ ਆਪਾਂ ਲਿਖ ਕੇ ਪਾ ਦਿੰਦੇ, ਮਾੜਾ ਜਿਹਾ ਲਿਖ ਕੇ ਪਾ ਦਿਆ ਕਰੋ ਜਾਂ ਬੋਲ ਕੇ ਪਾ ਦਿਆ ਕਰੋ, ਉਹਦੇ ਨਾਲ ਬੰਦਾ ਸੁਧਾਰ ਲਿਆ ਸਕਦਾ, ਠੀਕ ਆ।
ਹਾਂਜੀ, ਬਿਲਕੁਲ ਜੀ। ਹਾਂ, ਅਸੀਂ ਉਹਦੇ ਨਾਲ ਸਾਨੂੰ ਵੀ ਕੌਨਫੀਡੈਂਸ ਆਊਗਾ ਅਤੇ ਸਾਨੂੰ ਆਪਦੀਆਂ ਗਲਤੀਆਂ ਦਾ ਵੀ ਪਤਾ ਲੱਗੂਗਾ ਵੀ ਭਾਈ ਅਸੀਂ ਕਿੱਥੇ ਗਲਤ ਹਾਂ।
ਹਾਂ, ਹੂੰ
ਅਤੇ ਇਹ ਚੀਜ਼ ਆ ਵੀ ਸੁਝਾਅ ਦਿਆ ਕਰੋ, ਆਪਣੇ ਵਿਚਾਰ ਪੂਰੇ ਪ੍ਰੋਪਰ ਤਰੀਕੇ ਨਾਲ ਦੱਸਿਆ ਕਰੋ। ਚਲੋ ਨਹੀਂ ਕਮੈਂਟ ਤੁਸੀਂ ਕਰਨਾ ਤਾਂ ਸਾਨੂੰ ਸਾਡਾ ਪਰਸਨਲ ਨੰਬਰ ਆ, ਉਹਦੇ 'ਤੇ ਵੀ ਤੁਸੀਂ ਮੈਸੇਜ ਕਰ ਦਿਓ, WhatsApp ਬੋਲ ਕੇ ਭੇਜ ਦਿਓ।
ਨੰਬਰ ਨੰਬਰ ਦੱਸ ਦਿਓ।
ਅਤੇ ਨੰਬਰ ਅੰਕਲ ਜੀ ਆਪਦਾ ਦੱਸ ਦਿੰਦੇ ਆ। ਹਾਂਜੀ
ਮੇਰਾ ਮੇਰਾ ਨੰਬਰ ਹੈਗਾ, ਮੈਂ ਨਰਿੰਦਰ ਸਿੰਘ ਸਿੱਧੂ ਸਿੱਧਵਾਂ ਕਲਾਂ, ਨੰਬਰ ਮੇਰਾ ਛਿਆਨਵੇਂ ਚਾਰ ਸੌ ਚੌਂਹਠ ਬਹੱਤਰ ਦੋ ਸੌ ਸੰਤਾਲੀ, ਛਿਆਨਵੇਂ ਚਾਰ ਸੌ ਚੌਂਹਠ ਬਹੱਤਰ ਦੋ ਸੌ ਸੰਤਾਲੀ।
ਹਾਂਜੀ ਹਾਂਜੀ
ਜੇ ਇਹ ਮਤਲਬ ਜਿੰਨਾ ਕੁ ਹੈਗਾ ਸਾਨੂੰ ਗਿਆਨ ਆ, ਜੇ ਕੋਈ ਪੁੱਛਣਾ ਚਾਹੁੰਦਾ ਤਾਂ ਸੰਪਰਕ ਜਦੋਂ ਮਰਜ਼ੀ ਕਰ ਲੇ, ਫੋਨ ਚੌਵੀ ਘੰਟੇ ਖੁੱਲ੍ਹਾ ਹੁੰਦਾ, ਰਾਤ ਨੂੰ ਵੀ ਚੱਲਦਾ।
ਹਾਂਜੀ, ਜੇ ਕੋਈ ਸਾਨੂੰ ਸੁਝਾਅ ਦੇਣਾ ਚਾਹੁੰਦਾ ਉਹ ਵੀ ਆਪਦਾ ਭਾਈ ਦੱਸ ਸਕਦਾ।
ਮਿਹਰਬਾਨੀ, ਮਿਹਰਬਾਨੀ।
ਧੰਨਵਾਦ ਜੀ, ਧੰਨਵਾਦ ਅੰਕਲ ਜੀ।
ਹੁਣ ਇਹਨੂੰ ਫੇਸਬੁੱਕ 'ਤੇ।